ਕੱਲ ਦਰਖਾਸਤ ਦਿੱਤੀ ਸੀ ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਛਿਰਾੜ ਕਰਨੀ ਹੈ ਔਰ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਨੂੰ ਫਿਜ਼ੀਕਲੀ ਪ੍ਰੈਸੈਂਟ ਨਹੀਂ ਕਰਨਗੇ ਜੀ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ੀਕਲੀ ਆਣ ਸਾਡੀ ਐਪਲੀਕੇਸ਼ਨ ਕੱਲ ਪੋਸ ਕੀਤੀ ਗਈ ਫਿਰ ਉਹ ਪੈਂਡਿੰਗ ਰੱਖੀ ਗਈ ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾਰੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ ਆਨਰੇਬਲ ਕੋਰਟ ਨੇ ਹੁਕਮ ਦਿੱਤੀ ਸੀ ਕਿ 6 7 2025 ਨੂੰ ਜਿਹੜੇ ਆਰਡਰ ਹੋਏ ਸੀ ਜੀ ਉਹਨਾਂ ਦੀ ਇਨਬਨ ਪਾਲਣਾ ਕੀਤੀ ਜਾਵੇ ਔਰ ਮੇਰੇ ਕੋਲ ਕੋਈ ਵੀਸੀ ਦੀ ਅਜੇ ਤੱਕ ਦਰਖਾਸਤ ਨਹੀਂ ਆਈ ਇਹਨਾਂ ਨੂੰ ਮਜਬੂਰਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣਾ ਪਿਆ ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਹਰ ਸ਼ੌਕਿੰਗ ਇਹ ਨਹੀਂ ਮੁੱਤ ਨਹੀਂ ਕਿਵੇਂ ਫੰਡਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਤੱਜੀਆਂ ਉਡਾਈ ਜਾ ਰਹੀਆਂ ਇੱਥੇ 50 ਬੰਦੇ ਕੁਰਤਾ ਪਜਾਮਾ ਪਾ ਕੇ ਮੈਂ ਇੱਕ ਪੱਗਾ ਬਣ ਕੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਇਹ ਪੰਜਾਬ ਪੁਲਿਸ ਦੇ ਅੰਡਰ ਦਾ ਐਸਐਸਪੀ ਆਂਦੇ ਨੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਜੀ ਨੂੰ ਕੇਰਾ ਪਾਇਆ ਹੁੰਦਾ ਇਹ ਆਪੋਜੀਸ਼ਨ ਦੇ ਬੰਦੇ ਨੇ ਇਹ ਸ਼ਰਾਰਤੀ ਅੰਸਰ ਨੇ ਇਹਨਾਂ ਦਾ ਐਕਸੈਸ ਵਿਕਰਮ ਸਿੰਘ ਮਜੀਠੀਆ ਦੇ ਬਾਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਿਸ 'ਚ ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ ਅਸੀਂ ਅੱਜ ਕੈਮਰਾ ਪ੍ਰोसीਡਿੰਗਸ ਜਿਹੜੀ ਐਪਲੀਕੇਸ਼ਨ ਦਿੰਦੇ ਆ ਉਹਦੀ ਆਪੋਜੀਸ਼ਨ ਕੀਤੀ ਹੈ ਅਸੀਂ ਆਪੋਜ਼ ਕੀਤਾ ਹੈ ਅਸੀਂ ਕਹਿੰਦੇ ਆ ਕਿ डेमोक्रेटिक प्रिंसिपल्स नु मुख रखदे हुए एट लीस्ट फ्री एंड फेयर ट्रायल होन वास्ते ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ মিডিਆ ਹੈ ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸ ਡਰਾ ਕਰੋ ਗੈਗ ਆਰਡਰ ਸਿਰਫ ਸਾੜ ਤੇ ਨਹੀਂ ਲੱਗ ਸਕਦਾ ਔਰ ਇਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਪਾਇੰਟ ਕੀਤੇ ਗਏ ਨੇ ਉਹ ਫਿਰ ਪੋਲਿਟিক্যাল ਪਾਰਟੀ ਆਮ ਆਦਮੀ ਪਾਰਟੀ ਦੇ ਸਪੋਕਸਪਰਸ ਬਣ ਕੇ মিডিਆ ਕਾਨਫਰੰਸ ਕਰਦੇ ਨੇ ਕਿ ਕੋਈ ਹੋਰ ਗੱਲਾਂ ਹੁੰਦੀਆਂ ਨੇ ਤੁਹਾਡੂ ਆ ਕੇ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਹੁਣ ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗੀ ਰਿਮਾਂਡ ਵਾਸਤੇ ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ ਇਸ ਕਰਕੇ ਮੀਡੀਆ ਟ੍ਰਾਇਲ ਨਹੀਂ ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨਹੀਂ ਹੋਣੀ ਚਾਹੀਦੀਆਂ ਤੁਹਾਨੂੰ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ ਇੱਕ ਇੱਕ ਕਰਕੇ ਹਰ ਚੀਜ਼ ਨੂੰ ਮੁਕਰਨਗੇ ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ ਦਾ ਹਾਊਸ ਉਹਨੂੰ ਪਵਿੱਤਰ ਸਦਨ ਕਹਿੰਦੇ ਨੇ ਪਵਿੱਤਰ ਸਦਨ 'ਚ ਸਰੀਆਮ ਚ ਉਠਣੀ ਬੋਲਿਆ ਜਾਂਦਾ ਉਹਨੇ ਕਿਹਾ ਜੀ ਵਿਕਰਮ ਸਿੰਘ ਮਜੀਠੀਆ ਨੇ ਸਰਾਨੇ ਦੀ ਦਰਖਾਸਤ ਦਿੱਤੀ ਹੈ ਸਰਾਨਾ ਇਜ਼ ਪਾਰਟ ਆਫ ਦਾ ਜੇਲ ਮੈਨੂਅਲ ਪੁਲਿਸ ਮੈਨੂਅਲ ਨਹੀਂ ਇਹਨਾਂ ਨੂੰ ਨਹੀਂ ਪਤਾ ਕੋਈ ਇਹ ਜੀ ਦਰਖਾਸਤ ਨਹੀਂ ਹੈ ਦਰਖਾਸਤ ਹੁਣ ਸ਼ੋਅ ਕਰ ਦਿਓ विक्रम सिंह मजीठिया जिन्होने पूछा सी कोई ये जो की तकलीफ है उन्होंने मेनू किया कि भगवान सिंह मानू दस दियो कि मैं बांस सराने ਥੱਲੇ ਦੇ ਕੇ ਸੁੱਤਾ ਪਿਆ ਤੇ ਰਬ ਰਬ ਕਰ ਰਿਆ ਤੇ ਮੇਰਾ ਜੇ ਟਾਈਮ ਆ ਗਿਆ ਤੁਹਾਨੂੰ ਸਾਰੇ ਦਾ ਉਹਨਾਂ ਦਾ ਪਤਾ ਕੀ ਕਰਨਾ ਚਾਹੁੰਦੇ ਨੇ ਨਾਉ ਕਮਿੰਗ ਟੂ ਦਾ ਕੋਰਟ ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ ਕਰਟਨ ਲੱਗੇ ਗਏ ਨੇ ਜੇਨ ਕਾਟਨ ਲੱਗੇ ਗਏ ਨੇ মিডিਏ ਦੇ ਰੂਬਰੂ ਨਹੀਂ ਹੋ ਸਕਦੇ ਆਪ ਦੀ ਗੱਲ ਨਹੀਂ ਕਰ ਸਕਦੇ ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰिजनਰਸ ਨੇ ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਾਲ ਪਾਇਆ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ ਹਿੰਦੁਸਤਾਨ ਦੇ ਕ੍ਰਿਮੀਨਲ ਜੁਰਿਸਪ੍ਰੂਡੈਂਸ ਦੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ ਔਰ ਆਫੈਂਸਿਸ ਕੀ ਨੇ ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲ ਬਲੱਡੇਡ ਮਰਡਰ ਕੀਤਾ ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ ਨੇਮ ਨਹੀਂ ਨੇਮ ਸਾਹਿਬ ਨੇਮ ਸਾਹਿਬ ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ ਪਤਾ ਨਹੀਂ ਕੀ ਨਾਮ ਉਹਦਾ ਜੀ ਦੂਸਰਾ ਜਿਹੜਾ ਬੰਦਾ ਹੈ ਉਦੇ ਤੇ ਪੋਸਕੋ ਲਗੀ ਹੈ ਫਾਰ ਸੌਡਮਾਈਜ਼ਿੰਗ 12 ਸਾਲ ਦਾ ਬੱਚਾ ਲੜਕੇ ਨੂੰ ਗੁਰਵਿਵਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰਸ ਮਿਲੇ ਇਹਨਾਂ ਨੂੰ ਦੇ ਆਰ ਫਾਊਂਡ ਟੂ ਬੀ ਆਫ ਬੈਟਰ ਕੰਡਕਟ ਦੈਨ देयर ਓਨ ਐਮਐਲਏ ਲੋਜਡ ਇਨ ਦ ਸੇਮ ਪ੍ਰਿਜ਼ਨ ਨੈਮਲੀ ਮਿਸਟਰ ਰਮਨ ਰੂਰਾ ਉਹ ਉਸੇ ਉਸੇ ਪ੍ਰਿਜ਼ਨ ਜਿਹਨੇ ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆਂ ਮੰਨਿਆ ਗਿਆ ਇਸ ਕਰਕੇ ਉਹਨਾਂ ਨੂੰ ਇਕੱਠੇ ਲੋਜ ਨਹੀਂ ਕੀਤਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਸ਼ਾਇਦ ਸਾਨੂੰ ਇਹ ਅਪਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਹੈ ਔਰ ਇਹ ਬੁਖਰੀਮ ਸਿੰਘ ਮਜੀਠੀਆ ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅਨ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ 'ਚ ਕੀ ਆਫੈਂਸਸ ਹੋ ਰਹੇ ਨੇ ਜਿਹੜੇ ਬੰਦੇ ਨਾਲ ਪਾਏ ਨੇ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਰਾਉਂਡ ਦ ਕਲॉक ਸਰਵੇਲੈਂਸ ਕੈਮਰਾ ਦੀ ਹੈ ਵਾਰਡਨਸ ਲੱਗੇ ਨੇ ਸਿਕਿਉਰਿਟੀ ਇਨਚਾਰਜ ਲੱਗੇ ਆ ਫਿਰ ਦੋ ਬੰਦੇ ਨਾਲ ਪਾਂਦੀ ਕੀ ਲੋੜ ਹੈ ਉਹ ਦੋ ਬੰਦਿਆਂ ਦੇ ਐਂਟੀਸਿਟ ਤੁਸੀਂ ਚੈੱਕ ਕਰਾ ਲਿਓ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਹਿਸਟਰੀ ਕੀ ਹੈ ਸਬਸਿਦਾ ਅੱਜ ਕੋਈ ਰਿਮਾਂਡ ਮੰਗਿਆ ਉਹਨਾਂ ਨੇ ਸਰ ਜਦ ਤੱਕ ਰਿਮਾਂਡ ਜਦ ਤੱਕ ਬੇਲ ਜਦ ਤੱਕ ਬੇਲ ਨਹੀਂ ਹੁੰਦੀ ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ